ਘਟਨਾ ਸ਼ੰਭੂ ਬਾਰਡਰ ਤੇ ਵਾਪਰੀ ਆ। ਭਾਜਪਾ ਦੇ ਕੁਝ ਸਿਖਾਏ ਹੋਏ ਗੁੰਡਿਆਂ ਵੱਲੋਂ ਉੱਥੇ ਹਮਲਾ ਕੀਤਾ ਗਿਆ ਤੇ ਰੌਲਾ ਰੱਪਾ ਪਾਇਆ ਗਿਆ। ਉਹ ਇੱਕ ਡੂੰਘੀ ਸਾਜ਼ਿਸ਼ ਹੈ ਕੇਂਦਰ ਸਰਕਾਰ ਦੀ, ਹਰਿਆਣਾ ਸਰਕਾਰ ਦੀ, ਭਾਜਪਾ ਦੀ ਤੇ ਪੰਜਾਬ ਸਰਕਾਰ ਦੀ। ਮਿਲੀ ਭੁਗਤ ਨਾਲ ਸਾਰਾ ਕੁਝ ਕੀਤਾ ਗਿਆ। ਉਸ ਬਾਰੇ ਪੰਜਾਬ ਭਾਜਪਾ ਵੱਲੋਂ ਬਿਆਨ ਆਇਆ। ਪੰਜਾਬ ਭਾਜਪਾ ਦੇ ਬੁਲਾਰੇ ਰਣਜੀਤ ਸਿੰਘ ਗਰੇਵਾਲ ਬਿਆਨ ਦੇ ਰਹੇ ਆ ਵੀ ਲੋਕਾਂ ਨੇ, ਜਿਹੜੇ ਸ਼ੰਭੂ ਮੋਰਚੇ ਤੇ ਬੈਠੇ ਹੋਏ ਜਾਂ ਬਾਕੀ ਬਾਰਡਰਾਂ ਤੇ ਬੈਠੇ ਹੋਏ ਆ, ਲੋਕਾਂ ਨੇ ਕੁੱਟ ਕੇ ਆਪੇ ਉਠਾ ਦੇਣੇ ਆ, ਇਹਨਾਂ ਦੀ ਕੋਈ ਮੰਗ ਨਹੀਂ ਹੈਗੀ, ਇਹ ਫਜ਼ੂਲ 'ਚ ਬੈਠੇ ਹੋਏ ਆ। ਇਹ ਬਿਆਨ ਭਾਜਪਾ ਦੇ ਬੁਲਾਰੇ ਵੱਲੋਂ ਆਇਆ, ਪੰਜਾਬ ਭਾਜਪਾ ਵੱਲੋਂ। ਇਹਦਾ ਮਤਲਬ ਸਿੱਧਾ ਨਿਕਲਦਾ ਕਿ ਇਹ ਬਿਆਨ ਦੀਆਂ ਤੰਦਾਂ ਜਿਹੜੀ ਭਾਜਪਾ ਦੀ ਜਿਹੜੀ ਕੇਂਦਰੀ ਲੀਡਰਸ਼ਿਪ ਆ ਜਾਂ ਭਾਜਪਾ ਦੀ ਪਾਰਟੀ ਆ ਜਿਹੜੀ ਦੇਸ਼ ਭਰ ਦੀ ਵਿੱਚ ਜਿਹੜੀ ਆ, ਜਿਹੜਾ ਉਹਨਾਂ ਦੀ ਪਾਲਿਸੀ ਆ, ਦੇਸ਼ ਦੀ ਜਿਹੜੀ ਭਾਜਪਾ ਵਾ, ਉਹਦੀ ਜਿਹੜੀ ਭਾਰਤੀ ਜਨਤਾ ਪਾਰਟੀ ਜਿਹੜੀ ਉਹਦੀ ਪਾਲਿਸੀ ਆ, ਉਹਦੇ ਮੁਤਾਬਕ ਹੀ ਰਣਜੀਤ ਸਿੰਘ ਗਰੇਵਾਲ ਬੋਲ ਰਿਹਾ ਵੀ ਇਹਨਾਂ ਨੂੰ ਲੋਕਾਂ ਨੇ ਕੁੱਟ ਕੇ ਉਠਾ ਦੇਣਾ ਤੇ ਇਹਨਾਂ ਦੀ ਕੋਈ ਮੰਗ ਨਹੀਂ ਹੈਗੀ, ਫਜ਼ੂਲ 'ਚ ਬੈਠੇ ਹੋਏ ਆ। ਇਹ ਉੱਥੋਂ ਗੱਲ ਨਿਕਲ ਰਹੀ ਹੈ। ਇੱਥੋਂ ਪਤਾ ਲੱਗਦਾ ਵੀ ਭਾਜਪਾ ਕਿਸਾਨਾਂ ਬਾਰੇ ਕੀ ਸੋਚ ਰਹੀ ਹੈ। ਦੇਸ਼ ਭਰ ਦੇ, ਪੰਜਾਬ ਭਰ ਦੇ, ਦੇਸ਼ ਭਰ ਦੇ ਕਿਸਾਨਾਂ ਦਾ ਜਿਹੜਾ ਅਪਮਾਨ ਕਰ ਰਹੀ ਹੈ ਕਿ ਉਹਨਾਂ ਦੀ ਮੰਗ ਹੀ ਕੋਈ ਨਹੀਂ ਹੈਗੀ, ਜਦੋਂ ਕਿ ਕਿਸਾਨਾਂ ਦੀਆਂ ਮੰਗਾਂ ਬਿਲਕੁਲ ਜਾਇਜ਼ ਹੈ। ਐਮਐਸਪੀ ਦੀ ਗਰੰਟੀ ਦੇ ਕਾਨੂੰਨ ਦੀ ਇਸੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੀ ਆਪਣੀ ਰਿਪੋਰਟ 2011 ਦੀ ਉੱਥੇ ਪਈ ਹੋਈ ਹੈ। ਡਾਕਟਰ ਸਵਾਮੀਨਾਥਨ ਕਮੇਟੀ ਦੀ ਰਿਪੋਰਟ, ਜਿਹਨੂੰ ਇਹ ਭਾਰਤ ਰਤਨ ਦੇ ਰਹੇ, ਉਹਦੀ 2006 ਦੀ ਰਿਪੋਰਟ ਉੱਥੇ ਪਈ ਹੋਈ ਹੈ। ਕਿਸ ਤਰੀਕੇ ਨਾਲ ਤੁਸੀਂ ਦੱਸ ਰਹੇ ਜੋ ਵੀ ਜਿਹੜੀ ਆ ਇਹ ਮੰਗਾਂ ਗਲਤ ਆ? ਕਾਰਪੋਰੇਟ ਦਾ 16 ਲੱਖ ਕਰੋੜ ਦਾ ਕਰਜ਼ਾ ਤੁਸੀਂ ਖਤਮ ਕੀਤਾ ਹੋਇਆ ਵਾ। ਤੁਹਾਡਾ ਹੀ ਖੇਤੀਬਾੜੀ ਮੰਤਰੀ ਪਿਛਲੀ ਸਰਕਾਰ ਵੇਲੇ ਬੋਲਿਆ ਹੋਇਆ ਪਾਰਲੀਮੈਂਟ 'ਚ ਵੀ ਅਸੀਂ ਵੱਟੇ ਖਾਤੇ ਪਾ ਕੇ ਕਾਰਪੋਰੇਟਾਂ ਦਾ ਕਰਜ਼ਾ ਜਿਹੜਾ ਵਾ ਪਿਛਲੇ 10 ਸਾਲਾਂ 'ਚ 16 ਲੱਖ ਕਰੋੜ ਦਾ ਖਤਮ ਕੀਤਾ ਵਾ। ਕਿਸਾਨਾਂ ਦਾ ਕਰਜ਼ੇ ਦੀ ਦੱਸੋ ਮੰਗ ਕਿਸ ਤਰ੍ਹਾਂ ਗਲਤ ਹੈ ਫਿਰ? ਜਿਹੜੇ ਖੁਦਕੁਸ਼ੀਆਂ ਕਰ ਰਹੇ ਆ, ਜਿਹੜੇ ਕਰਜ਼ਾਈ ਆ, ਜਿਨ੍ਹਾਂ ਦਾ ਕਿੱਤਾ ਜਿਹੜਾ ਵਾ ਘਾਟੇ ਬੰਦਾ ਵਾ, ਜਿਨ੍ਹਾਂ ਨੂੰ ਫਸਲਾਂ ਦੇ ਭਾਅ ਲਾਗਤ ਖਰਚੇ ਤੋਂ ਘੱਟ ਦਿੱਤੇ ਹੋਏ ਆ, ਇਸ ਕਰਕੇ ਕਿਹੜੀ ਮੰਗ ਗਲਤ ਹੈ ਦੱਸੋ? ਇਹ ਮੰਗਾਂ ਤੁਸੀਂ ਮੰਨੀਆਂ ਹੋਈਆਂ ਵਾ। ਤੁਸੀਂ ਇਹ ਮੰਗਾਂ 2021 ਦੇ ਵਿੱਚ 19 ਜਿਹੜੀ ਆ 19 ਨਵੰਬਰ ਨੂੰ ਜਦੋਂ ਪ੍ਰਧਾਨ ਮੰਤਰੀ ਨੇ ਤਿੰਨ ਖੇਤੀ ਕਾਨੂੰਨ ਵਾਪਸ ਲਏ, ਉਦੋਂ ਹੀ ਮੰਗੀਆਂ ਮੰਨੀਆਂ ਹੋਈਆਂ, ਲਿਖ ਕੇ ਦਿੱਤੇ ਹੋਏ ਆ, ਤੇ ਕਿਸ ਤਰ੍ਹਾਂ ਇਹ ਮੰਗਾਂ ਗਲਤ ਹੈ ਬਈ? ਇਸ ਕਰਕੇ ਜਿਹੜਾ ਜੋ ਇਹ ਭਾਜਪਾ ਬੋਲ ਰਹੀ ਹੈ, ਇਹਦੀ ਅਸੀਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਪੰਜਾਬ ਵੱਲੋਂ ਸਖਤ ਨਿਖੇਧੀ ਕਰਦੇ ਹਾਂ ਤੇ ਇੱਥੋਂ ਇਹਨਾਂ ਦੀ ਮਨਸਾ ਸਾਫ਼ ਜ਼ਾਹਰ ਆ ਕਿ ਜਿਹੜੀ ਕੱਲ੍ਹ ਹਮਲਾ ਹੋਇਆ ਸ਼ੰਭੂ ਬਾਰਡਰ, ਸ਼ੰਭੂ ਦੇ ਉੱਤੇ, ਸ਼ੰਭੂ ਵਾਲੇ ਮੋਰਚੇ ਦੇ ਉੱਤੇ, ਉਹ ਭਾਜਪਾ ਨੇ ਕਰਾਇਆ ਵਾ। ਇੱਥੋਂ ਸਾਫ਼ ਜ਼ਾਹਰ ਆ। ਜਦੋਂ ਇਹ ਕਹਿ ਰਹੇ ਆ ਵੀ ਇਹ ਲੋਕਾਂ ਨੇ ਕੁੱਟ ਕੇ ਠਾ ਲੈਣੇ ਆ, ਤੇ ਫਿਰ ਜਿਹੜਾ ਵਾ ਇਹ ਤੋਂ ਸਾਫ਼ ਇਹਨਾਂ ਦੀ ਜਿਹੜੀ ਆ ਉਹ ਜਿਹੜੀ ਨੀਤੀ ਆ, ਉਹ ਸਾਫ਼ ਆ ਜਿਹੜੀ ਜ਼ਾਹਰ ਹੋ ਰਹੀ ਆ। ਇਸ ਕਰਕੇ ਅਸੀਂ ਮੰਗ ਕਰਦੇ ਆ ਕਿ ਜਿਹੜੀ ਉਹ ਜੋ ਵੀ ਕੱਲ੍ਹ ਹਮਲਾ ਹੋਇਆ, ਉਹਦੀ ਜਿਹੜੀ ਨਿਰਪੱਖ ਏਜੰਸੀ ਤੋਂ ਜਾਂਚ ਕਰਾਈ ਜਾਵੇ ਤੇ ਉਹਨਾਂ ਦੇ ਖਿਲਾਫ ਜਿਹੜੇ ਹੈਗੇ ਆ ਸਖਤ ਕਾਰਵਾਈ ਕੀਤੀ ਜਾਵੇ। ਤੇ ਭਾਜਪਾ ਦੀ ਨੀਤੀ ਨੂੰ, ਭਾਜਪਾ ਦੀ ਪਾਲਿਸੀ ਨੂੰ ਸਾਰੇ ਦੇਸ਼ ਦੇ ਲੋਕ, ਕਿਸਾਨ, ਮਜ਼ਦੂਰ, ਪੰਜਾਬ ਦੇ, ਆਪਣੇ ਹਰਿਆਣੇ ਦੇ ਸਾਰੇ ਜਿਹੜੇ ਆ, ਉਹਨੂੰ ਇਹ ਸਮਝਣ ਵੀ ਭਾਜਪਾ ਦੀ ਨੀਤੀ ਕੀ ਆ। ਕਿਸਾਨ ਵਿਰੋਧੀ ਨੀਤੀ ਆ, ਮਜ਼ਦੂਰ ਵਿਰੋਧੀ ਨੀਤੀ ਆ ਤੇ ਕਿਸਾਨਾਂ ਦੇ ਅਪਮਾਨ ਕਰਨ ਵਾਲੀ ਨੀਤੀ ਆ। ਤੇ ਇਹਨਾਂ ਨੂੰ ਆਉਣ ਵਾਲੇ ਸਮੇਂ 'ਚ ਜਿਹੜੇ ਆ ਦੇਸ਼ ਦੇ ਲੋਕ ਅੱਗੇ ਵੀ ਸਬਕ ਸਿਖਾਇਆ, ਫੇਰ ਸਬਕ ਸਿਖਾਉਣ ਤੇ ਇਹਨਾਂ ਦੀ ਨੀਤੀ ਨੂੰ ਸਮਝਣ ਦੀ ਕਾਰਪੋਰੇਟ ਪੱਖੀ ਨੀਤੀ ਆ। ਇਸ ਕਰਕੇ ਇਹ ਜਿਹੜੇ ਆ ਕਿਸਾਨਾਂ ਦੀਆਂ ਮੰਗਾਂ ਦਾ ਹੱਲ ਨਹੀਂ ਕਰਨਾ ਚਾਹੁੰਦੇ ਤੇ ਉਲਟਾ ਜਿਹੜਾ ਵਾ ਜਿਹੜੀ ਇਸ ਤਰ੍ਹਾਂ ਦੀਆਂ ਸਾਜ਼ਿਸ਼ਾਂ ਰਚ ਕੇ ਤੇ ਮੋਰਚੇ ਨੂੰ ਇਹ ਬਦਨਾਮ ਕਰ ਰਹੇ ਆ। ਤੇ ਇਹਦੇ ਬਾਰੇ ਜਿਹੜਾ ਵਾ ਸਾਨੂੰ ਜਿਹੜਾ ਵਾ ਐ ਪੂਰੀ ਤਰ੍ਹਾਂ ਇਸ ਜਿਹੜੀ ਭਾਜਪਾ ਦੀ ਨੀਤੀ ਆ ਜਾਂ ਸਰਕਾਰ ਦੀ ਨੀਤੀ ਆ ਜਾਂ ਜੋ ਵੀ ਇਹ ਬੋਲ ਰਹੇ ਆ, ਉਹ ਸਾਨੂੰ ਪੂਰੀ ਤਰ੍ਹਾਂ ਸਮਝ ਲੈਣਾ ਚਾਹੀਦਾ ਵਾ। ਤੇ ਬਾਕੀ ਅਸੀਂ ਇਹਨਾਂ ਨੂੰ ਸਵਾਲ ਕਰਦੇ ਹਾਂ, ਪੰਜਾਬ ਭਾਜਪਾ ਨੂੰ ਜਾਂ ਕੇਂਦਰ ਸਰਕਾਰ ਨੂੰ ਜਾਂ ਹਰਿਆਣਾ ਸਰਕਾਰ ਨੂੰ, ਵੀ ਇਹ ਤੁਸੀਂ ਜਿਹੜੀ ਇਹ ਗੱਲ ਕਰ ਰਹੇ ਜੇ ਲੋਕਾਂ ਨੇ ਕੁੱਟ ਕੇ ਠਾ ਲੈਣੇ ਆ, ਤੁਸੀਂ ਸਾਨੂੰ ਇਹ ਦੱਸੋ ਵੀ ਸੜਕ ਰੋਕੀ ਕਿਹਨੇ ਆ? ਸੜਕ ਤਾਂ ਤੁਸੀਂ ਰੋਕੀ ਹੋਈ ਹੈ। ਤੁਸੀਂ 7 ਫਰਵਰੀ 2024 ਤੋਂ ਜਿਹੜਾ ਵਾ ਉੱਥੇ ਜਿਹੜੇ ਬੈਰੀਕੇਡ ਕੀਤੇ ਹੋਏ ਆ, ਕੰਧਾਂ ਕੀਤੀਆਂ ਹੋਈਆਂ ਵਾ, ਪੱਥਰ ਲਾਏ ਹੋਏ ਆ, ਕਿੱਲ ਗੱਡੇ ਹੋਏ ਆ, ਜਿਹੜੀਆਂ ਹਜ਼ਾਰਾਂ ਦੀ ਗਿਣਤੀ 'ਚ ਉੱਥੇ ਫੋਰਸਾਂ ਖਿਲਾਰੀਆਂ ਹੋਈਆਂ ਵਾ, ਉਹ ਤੁਸੀਂ ਰੋਕੀ ਹੈ। ਤੁਸੀਂ ਕਿਉਂ ਨਹੀਂ ਖੋਲ੍ਹ ਰਹੇ? ਤੁਸੀਂ ਖੋਲ੍ਹੋ, ਸਾਨੂੰ ਕੋਈ ਇਤਰਾਜ਼ ਨਹੀਂ, ਖੋਲ੍ਹੋ ਤੇ ਅਸੀਂ ਆਪਣਾ ਦਿੱਲੀ ਜਾ ਕੇ ਰੋਸ ਪ੍ਰਦਰਸ਼ਨ ਕਰੀਏ। ਤੇ ਤੁਸੀਂ ਲੋਕਾਂ ਨੂੰ ਪਰੇਸ਼ਾਨ ਕਰ ਰਹੇ ਹੋ। ਤੁਸੀਂ ਵਪਾਰ ਤੇ ਜੇ ਕੋਈ ਵਪਾਰ ਦਾ ਕਿਸੇ ਨੂੰ ਪਰੇਸ਼ਾਨੀ ਆ ਰਹੀ ਆ ਜਾਂ ਕੋਈ ਹੋਰ ਕੋਈ ਪਰੇਸ਼ਾਨੀ ਆਉਣ ਜਾਣ 'ਚ ਆ ਰਹੀ ਆ, ਤੇ ਉਹ ਸਰਕਾਰ ਜ਼ਿੰਮੇਵਾਰ ਆ, ਕੇਂਦਰ ਦੀ, ਹਰਿਆਣੇ ਦੀ, ਉਹ ਸਰਕਾਰ ਜ਼ਿੰਮੇਵਾਰ ਆ। ਉਹ ਆਪਣਾ ਰਸਤਾ ਖੋਲ੍ਹਣ ਤੇ ਲੋਕਾਂ ਨੂੰ ਜਿਹੜਾ ਵਾ ਇਸ ਜਿਹੜੀ ਪਰੇਸ਼ਾਨੀ ਹੋ ਰਹੀ ਆ, ਉਹ ਤੋਂ ਨਿਜਾਤ ਦਿਵਾਉਣ। ਤੇ ਬਾਕੀ ਸਾਰੇ ਜਿਹੜੇ ਆ ਪੰਜਾਬ ਦੇ, ਦੇਸ਼ ਦੇ ਜਿਹੜੇ ਕਿਸਾਨ ਮਜ਼ਦੂਰ ਆ, ਉਹਨਾਂ ਨੂੰ ਸਾਡੀ ਇਹੀ ਅਪੀਲ ਆ ਵੀ ਤਕੜੇ ਹੋ ਕੇ ਇਸ ਮੋਰਚੇ ਨੂੰ ਮਜ਼ਬੂਤ ਕਰੋ ਤੇ ਵੱਡੀ ਗਿਣਤੀ 'ਚ ਜਿਹੜਾ ਵਾ ਇੱਥੇ ਪਹੁੰਚੋ ਤੇ ਆਪਾਂ ਮੋਰਚਾ ਜਿਹੜਾ ਵਾ ਲੰਮੀ ਤਿਆਰੀ ਦੇ ਨਾਲ ਪੂਰੇ 5 ਸਾਲ ਦੀ ਪਲਾਨ ਕਰਕੇ ਚਲਾਉਣਾ, ਹਰ ਹਾਲ ਜਿੱਤਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।